ਜੀ, ਤੁਸੀਂ ਮੈਨੂੰ ਦੱਸਿਆ ਨਹੀਂ ਕਿ ਮੇਰੀ ਮੰਮਾ ਨੇ ਤੁਹਾਡੀ ਇਨਸਲਟ ਕੀਤੀ।
ਹੂੰ, ਤੇਰੀ ਮੰਮੀ ਨੇ ਇਨਸਲਟ ਕੀਤੀ ਰੱਜ ਕੇ, ਜਿਹਨੂੰ ਕਹਿੰਦੇ ਨਾ ਰੱਜ ਕੇ ਜਲੀਲ ਕੀਤਾ ਮੈਨੂੰ। ਤੂੰ ਸਾਡੇ ਘਰ ਦੇ ਮੈਟਰ ਦੇ ਵਿੱਚ ਨਾ ਬੋਲ। ਤੇ ਜੇ ਇੰਨੀ ਗੱਲ ਮੈਨੂੰ ਕਹੀ ਸੀ ਤੇ ਸਾਡੇ ਘਰ ਦੇ ਮੈਟਰ ਦੇ ਵਿੱਚ ਕਿਉਂ ਬੋਲਦੀ ਸੀ ਉਹ? ਮੈਂ ਤਾਂ ਤੈਨੂੰ ਦੱਸਿਆ ਨਹੀਂ ਕਿ ਲੜਾਈ ਪਊਗੀ। ਉਹ ਜੇ ਮੇਰੀਆਂ ਅੱਖਾਂ ਗਾੜੀ ਪਰਦਾ ਸੀ ਤੇ ਤੈਨੂੰ ਤਾਂ ਹੋਸ਼ ਹੈਗੀ ਸੀ ਨਾ। ਜੇ ਅੱਜ ਦੀਦੀ ਆਈ ਆ, ਕੁਝ ਕਰਕੇ ਗਈ ਆ, ਮੇਰੀਆਂ ਅੱਖਾਂ ਅੱਗੋਂ ਪਰਦਾ ਚੁੱਕ ਕੇ ਗਈ ਆ। ਤੂੰ ਦੱਸ, ਕੱਲ੍ਹ ਨੂੰ ਆਪਣੇ ਜਵਾਕ ਵੀ ਹੋਣੇ ਆ, ਉਹ ਸਾਨੂੰ ਇਦਾਂ ਕਰਨਗੇ, ਸਾਨੂੰ ਕਿੱਦਾਂ ਦਾ ਫੀਲ ਹੋਊਗਾ? ਦੱਸ ਮੈਨੂੰ। ਐਡਾ ਵੱਡਾ ਅਸੀਂ ਪਾਪ ਕਰਤਾ ਆ। ਕਿੰਨੀ ਠੰਡ ਹੈ ਜਿਹਦੇ ਚ ਅਸੀਂ ਆਪਣੇ ਮਾਪਿਓ ਕੱਢਤੇ ਬਾਹਰ, ਦਵਾ ਦਾਰੂ ਉਹਨਾਂ ਦਾ ਇੱਥੇ ਪਿਆ, ਇੱਥੋਂ ਤੱਕ ਉਹਨਾਂ ਦੇ ਕੱਪੜੇ ਵੀ ਇੱਥੇ ਪਏ। ਕਿੱਦਾਂ ਰਹਿੰਦੇ ਹੋਣਗੇ, ਕਿੱਥੇ ਮਿਲੇ ਹੋਣਗੇ ਦੀਦੀ ਨੂੰ, ਕਿਹੜੀ ਹਾਲਤ 'ਚ ਮਿਲੇ ਹੋਣਗੇ ਦੀਦੀ ਨੂੰ? ਉਹ ਮੈਨੂੰ ਤੇ ਸੋਚ ਸੋਚ ਕੰਬਣੀ ਆਉਂਦੀ ਏ, ਮੈਂ ਕੀ ਕਰਤਾ ਓਏ। ਕਿੱਦਾਂ ਦਾ ਮੇਰਾ ਪਾਗਲ ਦਿਮਾਗ ਏ ਜਿਹੜਾ ਮੈਂ ਲੋਕਾਂ ਦੇ ਮਗਰ ਲੱਗ ਕੇ ਇਹ ਕੁਝ ਕਰ ਬੈਠਾ। ਮੈਂ ਹੀ ਨਾ ਸਮਝੀ, ਤੂੰ ਤੇ ਸਮਝਦਾਰ ਹੈਗੀ ਆ ਨਾ, ਤੂੰ ਤੇ ਮੈਨੂੰ ਸਮਝਾ ਸਕਦੀ ਆ ਨਾ ਕਿ ਨਹੀਂ ਸੇਵਕ, ਏਦਾਂ ਨਹੀਂ ਬੋਲਣਾ। ਉਹ ਚਪੇੜਾਂ ਹੀ ਮਾਰ ਦਿੰਦੀ ਮੇਰੇ। ਕਿੰਨਾ ਗਲਤ ਕਰਤਾ ਮੈਂ, ਕਿੰਨਾ ਪਾਪ ਕਰਤਾ। ਮਾਂ ਪਿਓ ਰੱਬ ਦਾ ਰੂਪ ਹੁੰਦੇ ਆ ਤੇ ਮੈਂ ਆਪਣਾ ਰੱਬ ਹੀ ਘਰੋਂ ਕੱਢ ਬੈਠਾ। ਉਹ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ। ਮੇਰੇ ਦਿਮਾਗ 'ਚ ਇੱਕੋ ਚੀਜ਼ ਆਈ ਜਾਂਦੀ, ਕਿੱਦਾਂ ਰਹਿੰਦੇ ਹੋਣਗੇ ਉਹ, ਕਿਹੜੀ ਹਾਲਤ 'ਚ ਰਹਿੰਦੇ ਹੋਣੇ, ਜਿਹੜੀ ਹਾਲਤ 'ਚ ਦੀਦੀ ਨੂੰ ਮਿਲੇ ਉਹ। ਕਿੰਨੀ ਠੰਡ ਹੋਣੀ, ਜਿਹਦੇ ਆਂਦੇ ਆਖੇ ਜੀ ਚੁੰਨੀਆਂ ਲਈਆਂ। ਕੀ ਸੋਚਦੇ ਹੋਣੇ ਲੋਕੀ ਕਿ ਕਿੱਦਾਂ ਦੀ ਇਹਨਾਂ ਦੀ ਔਲਾਦ ਆ ਜਿਨ੍ਹਾਂ ਨੇ ਮਾਂ ਪਿਓ ਘਰੋਂ ਕੱਢ ਬੈਠੇ। ਦੱਸ ਮੈਨੂੰ, ਬੋਲ, ਤੇਰੇ ਮਨ 'ਚ ਖਿਆਲ ਨਹੀਂ ਆਇਆ? ਕਿਹਦੇ ਬਾਰੇ ਸੋਚਦੀ ਰਹੀ ਤੂੰ? ਆਪਣੀ ਮਾਂ ਬਾਰੇ। ਓਏ ਜੇ ਤੇਰੀ ਮਾਂ ਨੂੰ ਮੈਂ ਘਰੋਂ ਬਾਹਰ ਕੱਢਾਂ, ਤੈਨੂੰ ਕਿੱਦਾਂ ਦਾ ਫੀਲ ਹੋਵੇ? ਦੱਸ ਮੈਨੂੰ। ਤੈਨੂੰ ਮਾਸਾ ਨਹੀਂ ਫੀਲ ਹੋਇਆ ਜਦੋਂ ਮੇਰੇ ਮਾਪਿਓ ਘਰੋਂ ਗਏ ਆ? ਦੱਸ, ਤੇਰੇ ਹੁੰਦਿਆਂ ਗਏ ਆ। ਫਿਰ ਇੱਕ ਝੂਠ ਤੂੰ ਹੋਰ ਮਾਰਤਾ। ਜੇ ਦੀਦੀ ਨੇ ਆ ਕੇ ਪੁੱਛਿਆ ਮੰਮੀ ਡੈਡੀ ਕਿੱਥੇ, ਆਖੇ ਜੀ ਉਹ ਕੋਠੇ ਤੇ ਧੁੱਪ ਸੇਕਣ ਡੇ ਆ। ਮੈਨੂੰ ਕੁਝ ਹੋਰ ਦੱਸਿਆ ਤੂੰ, ਦੀਦੀ ਨੂੰ ਕੁਝ ਹੋਰ ਦੱਸਤਾ। ਦੱਸ ਮੈਨੂੰ।
ਮੈਂ ਤੇ ਸਿਰਫ ਮੈਂ ਤੇ ਸਿਰਫ ਤੁਹਾਡੇ ਨਾਲ ਕੀਤਾ ਕਿ ਚਲੋ ਤੁਸੀਂ ਤੁਹਾਡੀ ਤਬੀਅਤ ਠੀਕ ਨਹੀਂ ਹੈਗੀ, ਤੁਸੀਂ ਅੰਦਰ ਲੰਮੇ ਪਏ।
ਮੇਰੀ ਤਬੀਅਤ ਛੱਡ, ਉਹਨਾਂ ਦਾ ਕੀ ਬਣਦਾ ਹੋਊਗਾ ਜਿਨ੍ਹਾਂ ਦੀ ਦਵਾ ਦਾਰੂ ਇੱਥੇ ਪਈ ਆ? ਦੱਸ ਮੈਨੂੰ। ਸਿਮਰਤ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਦੀਦੀ ਨੂੰ ਏਦਾਂ ਕਿਉਂ ਕਿਹਾ ਕਿ ਉੱਤੇ ਧੁੱਪ ਸੇਕਣ ਦੇ? ਮਤਲਬ ਤੇਰੇ ਮਨ 'ਚ ਕੋਈ ਚੋਰ ਹੀ। ਮੈਂ ਕਿਹਾ ਸੀ ਨਾ ਹੁੱਬ ਕੇ ਕਿ ਪੰਜ ਦਿਨਾਂ ਤੋਂ ਘਰੋਂ ਬਾਹਰ ਆ। ਦੱਸ ਮੈਨੂੰ।
ਮੈਂ ਤਾਂ ਸਿਰਫ ਇਸ ਕਰਕੇ ਕਿਹਾ ਕਿ ਤੁਹਾਨੂੰ ਦੱਸਣ ਦੇ ਕਿ ਮੈਂ ਕਿਹਾ ਤੁਹਾਨੂੰ ਨਾ ਕੋਈ ਤਕਲੀਫ ਹੋਵੇ, ਤੁਸੀਂ ਆ ਕੇ।
ਮੈਨੂੰ ਤਕਲੀਫ ਕਾਹਦੀ ਹੋਣੀ ਹੈ? ਹੁਣ ਮੈਂ ਤੈਨੂੰ ਦੱਸਦਾ ਹੀ, ਮੈਂ ਕਦੀ ਕੈਮਰੇ ਨਹੀਂ ਨਾ ਚੈੱਕ ਕੀਤੇ। ਦੱਸ ਮੈਨੂੰ, ਕਦੀ ਨਹੀਂ ਨਾ ਚੈੱਕ ਕੀਤੇ?
ਨਹੀਂ।
ਹੁਣ ਮੈਂ ਕਰੂੰ, ਤਿੰਨਾਂ ਮਹੀਨਿਆਂ ਦਾ ਡਾਟਾ ਜਿਹੜਾ ਉਹ ਵੀ ਚੈੱਕ ਕਰੂੰਗਾ ਕਿ ਕੌਣ ਸਹੀ ਕੌਣ ਗਲਤ ਸੀ।
ਸਾਰਾ ਕੁਝ ਚੈੱਕ ਕਰੂੰ ਮੈਂ।
ਜੀ ਮੈਂ ਤਾਂ ਕਿਹਾ ਕਿ ਉਹ ਘਰ ਛੱਡ ਕੇ ਚੱਲ ਜਾਣ, ਜੇ ਰਹਿਣਾ ਸੀ ਤੇ ਰਹੀ ਜਾਂਦੇ, ਪਰ ਉਹਨਾਂ ਨੂੰ ਜ਼ਿਆਦਾ ਪਈ ਕਿ ਆਪਣੀ ਧੀ ਵੱਲ ਹੀ ਜਾਣਾ।
ਤੂੰ ਤੂੰ ਚਾਹੁੰਦੀ ਏ ਆ? ਤੂੰ ਦੱਸ ਮੈਨੂੰ, ਵਿਆਹ 'ਚ ਸ਼ਾਮਲ ਸੀ ਨਾ?
ਉਹ ਤੇ ਇਹਨਾਂ ਨੇ ਮੈਨੂੰ ਖਿਲਾਰਿਆ ਤੇ ਮੈਂ ਖਿ-
ਇਹਨਾਂ ਨੇ ਨਹੀਂ ਖਿਲਾਰਿਆ, ਸਭ ਤੇਰੀ ਮਰਜ਼ੀ ਨਾਲ ਹੋਇਆ ਹੈ। ਵਿਆਹ 'ਚ ਤੂੰ ਸ਼ਾਮਲ ਹੀ। ਚੱਲ ਤੂੰ ਕਹਿੰਦੀ ਮੈਂ ਉਹਨਾਂ ਵੱਲ ਨਹੀਂ, ਮੇਰੇ ਵੱਲ ਹੀ ਨਾ। ਘੱਟੋ ਘੱਟ ਮੈਨੂੰ ਫੋਨ ਲਾ ਕੇ ਦੱਸ ਸਕਦੀ ਹੈ ਨਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਉਸ ਦਿਨ ਜਿੱਦਣ ਤੁਸੀਂ ਆਏ ਸੀ ਤੇ।
ਉਦਣ ਦੱਸਿਆ ਕੀ ਕਹਿੰਦਾ? ਤੂੰ ਮੈਨੂੰ ਇੱਕ ਵਾਰੀ ਫੋਨ ਲਾ ਕੇ ਕਿਹਾ ਹੀ ਕਿ ਦੀਦੀ ਵਿਆਹ ਕਰਾਉਣ ਲੱਗੇ। ਕਿਉਂ ਦੱਸ ਮੈਨੂੰ, ਤੈਨੂੰ ਮੈਂ ਦੱਸਦਾ। ਤੂੰ ਚਾਹੁੰਦੀ ਹਾਂ ਮਾਂ-ਬਾਪ ਵੀ ਘਰੋਂ ਚਲ ਜੇ, ਦੀਦੀ ਵੀ ਘਰੋਂ ਨਿਕਲ ਜੇ ਤੇ ਅਸੀਂ ਇਕੱਲੇ ਇੱਥੇ ਰਹੀਏ, ਇਹੋ ਚੀਜ਼ ਹੀ ਨਾ ਤੇਰੇ ਦਿਮਾਗ 'ਚ ਇਹੋ ਚੀਜ਼ ਹੀ।
ਨਹੀਂ ਨਹੀਂ ਮੈਂ
ਮੇਰੀ ਗੱਲ ਸੁਣ, ਉਹ ਸਾਡੇ ਘਰ ਦੇ ਨਾ ਧੀ ਦੇ ਘਰ ਪਾਣੀ ਨਹੀਂ ਪੀਂਦੇ ਤੇ ਮੇਰੀ ਮਾਂ-ਬਾਪ ਉੱਥੇ ਰਹਿੰਦੇ ਆ, ਤੇ ਤੂੰ ਕਹਿੰਨੀ ਆ ਕਿ ਮੈਂ ਕੁਝ ਕੀਤਾ ਨਹੀਂ। ਸਭ ਤੇਰੀ ਵਜ੍ਹਾ ਨਾਲ ਹੋਇਆ ਹੈ। ਇਹ ਸਭ ਚਾਲਬਾਜ਼ੀਆਂ ਤੇਰੀਆਂ ਤੇ ਤੇਰੀ ਮਾਂ ਦੀਆਂ ਸੀ। ਇਹ ਤਾਂ ਮੈਨੂੰ ਹੁਣ ਸਮਝ ਆਈ, ਦੀਦੀ ਪਰਦਾ ਚੁੱਕ ਕੇ ਗਏ ਮੇਰੀਆਂ ਅੱਖਾਂ ਤੋਂ ਕਿ ਤੁਸੀਂ ਕੀ ਕੀ ਕਰਤੂਤਾਂ ਕੀਤੀਆਂ।
ਪਰ ਇਹ 'ਚ
ਅਜੇ ਤੇ ਮੈਂ ਕੈਮਰੇ ਚੈੱਕ ਕਰਨੇ ਆ, ਉਦੋਂ ਵੇਖ ਲਈ ਤੇਰਾ ਕੀ ਬਣਦਾ ਈ। ਉਹ ਜਨਾਨੀ ਤੇ ਮੁੱਢ ਹੁੰਦੀ ਆ ਬੰਦੇ ਦੇ ਮਗਰ, ਪਰ ਇੱਥੇ ਮੋਢੀ ਵਿਗੜਿਆ, ਆਪਣੇ ਬੰਦੇ ਨੂੰ ਭੜਕਾਉਂਦੀ ਰਹੀ ਤੂੰ। ਦੱਸ, ਜਦੋਂ ਤੇਰੀ ਮਾਂ ਮੈਨੂੰ ਝਿੜਕਦੀ ਸੀ, ਕੀ ਕਹਿੰਦੀ ਹੁੰਨੀ ਆ? ਮਾਂ ਹੀ ਆ, ਕੋਈ ਨਹੀਂ, ਫਿਰ ਕੀ ਹੋਇਆ ਝਿੜਕਦਾ। ਤੇ ਜਦੋਂ ਮੇਰੀ ਮਾਂ ਮੈਨੂੰ ਕੁਝ ਕਹਿੰਦੀ ਸੀ, ਸਮਝਾਉਣ ਦੀ ਬਜਾਏ ਤੂੰ ਮੈਨੂੰ ਭੜਕਾਉਂਦੀ ਰਹੀ ਉਹਨਾਂ ਦੇ ਖਿਲਾਫ। ਇਹ ਸਾਰੀ ਕਸੂਰਵਾਰ ਤੂੰ ਆ।
ਮੇਰਾ ਇਹਦੇ 'ਚ ਕੀ ਕਸੂਰ ਹੈ ਦੱਸੋ? ਤੁਸੀਂ ਹਰ ਗੱਲ ਤੋਂ ਹੁਣ ਮੈਨੂੰ ਕਹੀ ਜਾਂਦੇ ਜੇ।
ਕਿਹਦਾ ਕਸੂਰ ਕੱਢਾਂ ਮੈਂ? ਮੇਰੇ ਮਾਪੇ ਤੇਰੇ ਕਰਕੇ ਮੇਰੇ ਤੋਂ ਦੂਰ ਗਏ ਆ। ਉਹ ਤੂੰ ਮੈਨੂੰ ਮਾਸਾ ਨਹੀਂ ਸਮਝਾ ਸਕੀ। ਇੱਕ ਵਾਰੀ ਮੈਨੂੰ ਸਮਝਾ ਕੇ ਕਹਿੰਨੀ ਕਿ ਸੇਵਕ ਨਹੀਂ, ਤੁਸੀਂ ਗਲਤ ਕਰਨ ਦੇ ਜੇ, ਅਸਕਰ ਨੂੰ ਉਹ ਮਾਪੇ ਆ, ਤੇ ਤੂੰ ਉਹਨਾਂ ਨੂੰ ਘਰੋਂ ਕੱਢਣ ਲੱਗਿਆ ਕਸਰ ਨਹੀਂ ਛੱਡੀ।
ਮੈਂ ਥੋੜੀ ਉਹਨਾਂ ਨੂੰ ਘਰੋਂ ਕੱਢਿਆ ਵਾ, ਤੁਸੀਂ ਆਪ ਹੀ ਉਹਨਾਂ ਨੂੰ ਬੋਲ ਕੇ ਗਏ ਜੇ ਇੱਥੇ ਤੇ ਉਹਨਾਂ ਨੂੰ ਨਹੀਂ ਚੰਗਾ ਲੱਗਾ ਤੇ ਉਹ ਆਪਣੀ ਕੁੜੀ ਵੱਲ ਚਲ ਗਏ। ਨਾਲੇ ਉਹ ਤੇ ਆਪ ਹੀ ਚਾਹੁੰਦੇ ਸੀ ਕਿ ਅਸੀਂ ਆਪਣੀ ਕੁੜੀ ਨਾਲ ਮੇਲ ਵਰਤ ਰੱਖੀਏ ਤੁਹਾਡੇ।
ਕੀ ਚਾਹੁੰਦੇ ਸੀ? ਆਪ ਚਾਹੁੰਦੇ ਸੀ? ਉਹ ਸਾਰੀ ਕਸੂਰਵਾਰ ਤੂੰ ਆ। ਤੂੰ ਕਰਦੀ ਕੁਝ ਹਾਂ, ਮੈਨੂੰ ਦੱਸਦੀ ਕੁਝ ਹਾਂ, ਮੈਨੂੰ ਉਲਟ ਦੱਸਦੀਆਂ ਸੀ ਤੁਸੀਂ ਮਾਵਾਂ ਧੀਆਂ। ਮਾਵਾਂ ਧੀਆਂ ਦੋਵਾਂ ਨੇ ਮੇਰੀ ਰਲ ਕੇ ਜ਼ਿੰਦਗੀ ਬਰਬਾਦ ਕਰਤੀ। ਮੇਰੇ ਮਾਪੇ ਇੰਨਾ ਮੇਰੇ ਬਾਰੇ ਸੋਚਦੇ ਰਹੇ, ਇਹਨਾਂ ਨੂੰ ਘਰੋਂ ਬਾਹਰ ਕੱਢਤਾ। ਕੀ ਕੁਝ ਕੀਤਾ ਮੈਂ ਉਹਨਾਂ ਦੇ ਨਾਲ। ਮੈਨੂੰ ਤਾਂ ਸੋਚ ਸੋਚ ਕੇ ਹੈਰਾਨੀ ਹੋਣ ਡਈ ਕਿ ਮੈਂ ਇਦਾਂ ਦਾ ਗਿਰਿਆ ਹੋਇਆ ਇਨਸਾਨ ਨਿਕਲਿਆ, ਉਹ ਵੀ ਤੇਰੇ ਪਿੱਛੇ ਲੱਗ ਕੇ, ਉਹ ਜਨਾਨੀ ਪਿੱਛੇ ਲੱਗ ਕੇ ਨਾ ਮੈਂ ਆਪਣਾ ਘਰ ਬਰਬਾਦ ਕਰ ਲਿਆ, ਆਪਣੇ ਮਾਂ ਪਿਓ ਦੂਰ ਕਰ ਲਏ।
ਨਹੀਂ।
ਜੇ ਮੇਰੀ ਜਨਾਨੀ ਚੰਗੀ ਹੁੰਦੀ ਨਾ, ਅੱਜ ਮੇਰਾ ਘਰ ਹੱਸਦਾ ਵਸਦਾ ਹੋਣਾ ਸੀ।
ਰਹੀ ਗੱਲ ਸਾਗਰ ਦੀ, ਮਨ 'ਚ ਮੇਰੇ ਗੁੱਸਾ ਸੀ, ਮੰਨ ਜਾਂਦਾ ਗੁੱਸਾ, ਜੇ ਮੈਂ ਠੰਡਾ ਪੈ ਜਾਂਦਾ ਉਹਨੇ ਮੰਨ ਜਾਣਾ, ਪਰ ਨਹੀਂ, ਤੂੰ ਮੈਨੂੰ ਭੜਕਾਇਆ, ਦੀਦੀ ਖਿਲਾਫ ਭੜਕਾਇਆ, ਸਾਗਰ ਖਿਲਾਫ ਭੜਕਾਇਆ, ਮੇਰੇ ਮਾਂ ਪਿਓ ਖਿਲਾਫ ਭੜਕਾਤਾ। ਆਖੇ ਜੀ ਤੁਹਾਡੇ ਮਾਂ ਪਿਓ ਇਦਾਂ ਕਹਿੰਦੇ ਆ। ਸਾਗਰ ਗਲਤ ਹੁੰਦਾ ਨਾ ਤੇ ਮੈਨੂੰ ਪੈਸੇ ਨਾ ਦਿੰਦਾ, ਭਾਈ ਵਾਲੀ ਤੇ ਮੈਂ ਤੋੜੀ ਆ ਯਾਰ, ਉਹਦਾ ਤੇ ਕਸੂਰ ਹੀ ਕੋਈ ਨਹੀਂ। ਫਿਰ ਕੀ ਹੋਇਆ ਜੇ ਯਾਰੀ ਦੋਸਤੀ ਰਿਸ਼ਤੇਦਾਰੀ 'ਚ ਬਦਲ ਗਈ? ਮੈਂ ਤੇ ਇਹੋ ਸੋਚਦਾ ਰਿਹਾ ਮੇਰੀ ਯਾਰ ਮੇਰਾ ਯਾਰ ਨਹੀਂ ਰਿਸ਼ਤਾ ਕਰਨਾ ਇੱਥੇ ਨਹੀਂ। ਓਏ ਅਗਲਾ ਦਿਲ ਦਾ ਚੰਗਾ ਬੰਦਾ, ਜੇ ਮੈਂ ਭਾਈ ਵਾਲੀ ਤੋੜੀ ਮੈਨੂੰ ਪੈਸੇ ਉਸੇ ਵੇਲੇ ਫੜਾਤੇ। ਯਾਰੀ ਦੋਸਤੀ ਤੋਂ ਯਾਦ ਆਇਆ, ਤੂੰ ਵੀ ਤੇ ਮੇਰੀ ਫਰੈਂਡ ਹੀ ਆ ਪਹਿਲਾਂ, ਦੱਸ ਤੂੰ ਵੀ ਫਰੈਂਡ ਹੀ ਆ ਨਾ, ਬਾਅਦ ਚ ਆਪਾਂ ਵਿਆਹ ਕਰਾਇਆ ਨਾ। ਦੱਸ ਹੁਣ ਕੌਣ ਕਸੂਰਵਾਰ ਹੈ ਇਹ ਚੀਜ਼ ਦਾ? ਦੱਸ ਹੁਣ ਛੇਤੀ ਦੱਸ।
ਸੇਵਕ, ਸੇਵਕ, ਸੇਵਕ,
ਗਲਤ ਕੀਤਾ ਮੈਂ,
ਸੇਵਕ,
ਬੜਾ ਗਲਤ ਕਰਤਾ ਮੈਂ, ਕਿੰਨਾ ਗਿਰਿਆ ਹੋਇਆ ਇਨਸਾਨ ਨਿਕਲਿਆ ਮੈਂ, ਆਪਣੇ ਮਾਪਿਓ ਦੂਰ ਕਰਤੇ ਮੈਂ।
ਸੇਵਕ, ਸੇਵਕ ਉੱਠੋ ਸੇਵਕ, ਸੇਵਕ ਉੱਠੋ ਸੇਵਕ, ਕੀ ਹੋਇਆ ਤੁਹਾਨੂੰ?
ਮੰਮੀ, ਮੰਮੀ, ਮੰਮੀ,
ਸੇਵਕ,
ਮੰਮੀ,
ਸੇਵਕ ਉੱਠੋ ਸੇਵਕ, ਸੇਵਕ ਉੱਠੋ ਸੇਵਕ।
ਜਾ ਚੱਲ ਜਾ ਮੇਰੇ ਲਾਗੋਂ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਚੱਲ ਜਾ, ਹੱਥ ਨਾ ਲਾ ਮੈਨੂੰ,
ਨਹੀਂ, ਨਹੀਂ ਸੇਵਕ, ਮੈਂ ਨਹੀਂ ਜਾਣਾ। ਸੇਵਕ, ਸੇਵਕ ਉੱਠੋ ਸੇਵਕ,
ਮੈਨੂੰ ਹੱਥ ਨਾ ਲਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮੈਂ ਤੇਰੀ ਸ਼ਕਲ ਨਹੀਂ ਵੇਖਣਾ ਚਾਹੁੰਦਾ, ਚੱਲ ਜਾ,
ਸੇਵਕ ਨਹੀਂ ਸੇਵਕ, ਮੈਂ ਨਹੀਂ ਸੇਵਕ, ਨਹੀਂ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਸੇਵਕ।
ਚੱਲ ਜਾ, ਜਾ ਆਪਣੀ ਮਾਂ ਕੋਲ, ਮੇਰੇ ਮਾਂ ਪਿਓ ਦੂਰ ਕੀਤੇ ਮੇਰੇ ਤੋਂ, ਚੱਲ ਜਾ, ਚੱਲ ਜਾ ਆਪਣੀ ਮਾਂ ਕੋਲ ਜਾ।
ਨਹੀਂ ਸੇਵਕ, ਨਹੀਂ, ਨਹੀਂ ਸੇਵਕ, ਮੇਰੇ ਤੋਂ ਗਲਤੀ ਹੋ ਗਈ ਸੇਵਕ, ਮੈਨੂੰ ਮਾਫ ਕਰ ਦਿਓ ਸੇਵਕ, ਮੈਨੂੰ ਏਦਾਂ ਨਾ ਕਰੋ ਸੇਵਕ। ਸੇਵਕ, ਹੈਲੋ, ਹੈਲੋ ਮੰਮੀ, ਮੰਮੀ ਸ- ਸ- ਸੇਵਕ ਨਾ ਠੀਕ ਨਹੀਂ ਹੈਗੇ, ਤੁਸੀਂ ਜਲਦੀ ਆ ਜਾਓ, ਘਰੇ ਕੋਈ ਵੀ ਨਹੀਂ ਹੈਗਾ। ਹਾਂਜੀ, ਕੀ ਮੰਮੀ ਤੁਸੀਂ ਕੀ ਕਹਿੰਦੇ ਜੇ? ਮੰਮੀ ਮੈਨੂੰ ਤੁਹਾਡੇ ਘਰ ਦੇ ਮਸਲੇ ਨਾਲ ਹੁਣ ਦੱਸੋ ਕੀ ਹੋਇਆ? ਵੇਖੋ ਜੇ ਉਹ ਤੁਹਾਡੀ ਨੂੰਹ ਆ ਤੇ ਵੀ ਤੁਹਾਡਾ ਜਵਾਈ ਆ। ਮੰਮੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ? ਆਪਣੇ ਘਰ ਦਾ ਤੁਸੀਂ ਵੇਖ ਲਿਆ, ਮੈਂ ਤੇ ਹਰ ਕੰਮ 'ਚ ਤੁਹਾਨੂੰ ਅੱਗੇ ਰੱਖਦੀ ਸੀ ਨਾ। ਮੈਨੂੰ ਨਹੀਂ ਪਤਾ ਮੰਮੀ, ਮੈਂ ਹੁਣ ਇਕੱਲੀ ਪੈ ਗਈ ਮੰਮੀ, ਘਰੇ ਕੋਈ ਵੀ ਨਹੀਂ ਹੈਗਾ, ਨਾ ਮੰਮੀ ਪਾਪਾ ਘਰੇ ਹੈਗਾ ਨਾ ਦੀਦੀ, ਕੋਈ ਵੀ ਨਹੀਂ ਮੇਰੇ ਲਾਗੇ ਹੈਗਾ। ਮੰਮੀ ਤੁਸੀਂ ਆ ਜਾਓ ਮੰਮੀ। ਹੈਲੋ ਸੇਵਕ, ਸੇਵਕ ਉੱਠੋ ਸੇਵਕ।
ਮਾਸੀ ਜੀ, ਤੁਸੀਂ ਇੱਥੇ ਇਕੱਲੇ ਬੈਠੇ ਹੋ, ਅੰਜੂ ਕਿੱਥੇ ਗਈ ਹੈ?
ਉਹ ਬੇਟਾ ਸੇਵਕ ਵੱਲ ਗਈ ਹੈ।
ਸੇਵਕ ਵੱਲ ਗਈ ਹੈ?
ਹਾਂਜੀ।
ਮੈਂ ਉਹਨੂੰ ਕਿੰਨੀ ਵਾਰੀ ਕਿਹਾ ਸੇਵਕ ਵੱਲ ਕੀ ਜਾਣ ਦੀ ਲੋੜ ਹੈ, ਉਹ ਫਿਰ ਕਿਉਂ ਗਈ ਹੈ?
ਚਲੋ ਬੇਟਾ, ਮੈਂ ਤੇ ਬੜਾ ਸਮਝਾਇਆ ਪਰ ਸਮਝਦੀ ਨਹੀਂ। ਖੂਨ ਦਾ ਰਿਸ਼ਤਾ ਹੈ, ਤੁਹਾਨੂੰ ਪਤਾ ਇਦਾਂ ਹੀ ਫਿਰ ਖੂਨ ਆ।
ਮਾਸੀ ਜੀ, ਖੂਨ ਦਾ ਰਿਸ਼ਤਾ ਤੇ ਹੈਗਾ, ਲੇਕਿਨ ਉਹ ਸੇਵਕ ਨੂੰ ਨਹੀਂ ਪਤਾ ਉਹ ਕਿੰਨਾ ਜਲੀਲ ਕਰਦਾ। ਮੈਨੂੰ ਪਤਾ ਹੈ ਨਾ, ਜਿਹਨੇ ਆਪਣੀ ਮਾਂ ਨੂੰ ਨਹੀਂ ਰੱਖਿਆ, ਜਿਹਨੇ ਭੈਣ ਦੀ ਇੱਜ਼ਤ ਨਹੀਂ ਕੀਤੀ।
ਅਰ ਅੰਜਲੀ, ਮੇਰੀ ਗੱਲ ਸੁਣ, ਫਿਰ ਕਿਉਂ ਚਲੀ ਗਈ ਕੁੜੀ ਤੇ? ਭੈਣ ਭਰਾਵਾਂ 'ਚ ਸੌ ਲੜਾਈ ਝਗੜੇ ਹੁੰਦੇ ਰਹਿੰਦੇ ਆ, ਠੀਕ ਹੈ? ਸਮਝਾ ਕੇ ਆਏਗੀ, ਅਕਲ ਵਾਲੀ ਹੈਗੀ ਆ, ਉਹਨੂੰ ਵੀ ਮੱਤ ਦੇ ਕੇ ਆਏਗੀ ਚੰਗੀ ਤਰ੍ਹਾਂ।
ਹਾਂ, ਮੱਤ ਦੇ ਕੇ ਆਏਗੀ। ਮੈਂ ਕਿਹਾ ਜੀ, ਮੈਂ ਉਸ ਮੁੰਡੇ ਦੀ ਬੋਲੀ ਵੇਖੀ ਹੈ, ਉਹਨੂੰ ਨਾ ਮਾਂ ਦੀ ਕਦਰ ਹੈ ਨਾ ਭੈਣ ਦੀ ਕਦਰ ਹੈ। ਸਾਡੀ ਅੰਜੂ ਕਿਸੇ ਤੋਂ ਮਾੜੀ ਹੈ? ਉਹ ਕਿਉਂ ਉੱਥੇ ਜਲੀਲ ਹੋਣ ਗਈ ਹੈ?
ਉਹ ਜਲੀਲ ਹੋਣ ਨਹੀਂ ਗਈ, ਸਮਝਾਣ ਗਈ ਹੈ, ਸਮਝਾ ਕੇ ਹੀ ਆਏਗੀ ਉਹਨੂੰ ਚੰਗੀ ਤਰ੍ਹਾਂ।
ਹਮ,
ਘਬਰਾਣਾ ਤੂੰ, ਆ ਆਣ ਲੈਂਦੇ ਆ ਲੈਂਦੇ ਉਹਨੂੰ।
ਦੇਖਨੀ ਆ ਕਿੰਨਾ ਕੀ ਉਹ ਸਮਝਾ ਕੇ ਆਈ ਹੈ ਜਾਂ ਉਹ ਜਲੀਲ ਹੋ ਕੇ ਆਈ ਹੈ।
ਇਹ ਲੜਾਈ ਕਿੱਥੇ ਨਹੀਂ ਹੁੰਦੀ? ਭੈਣ ਭਰਾਵਾਂ 'ਚ ਲੜਾਈ ਹੁੰਦੀ ਹੈ, ਮਾਂ ਪਿਓ 'ਚ ਲੜਾਈ ਹੁੰਦੀ ਹੈ, ਬੀ- ਮੀਆਂ ਬੀਬੀ 'ਚ ਲੜਾਈ ਹੁੰਦੀ ਹੈ। ਉਹ ਜਲੀਲ ਹੋਣ ਨਹੀਂ ਗਈ ਉੱਥੇ, ਸਮਝਾਣ ਗਈ ਚੰਗੀ ਤਰ੍ਹਾਂ, ਸਮਝਾ ਕੇ ਆਏਗੀ।
ਹਮ, ਹਮ, ਠੀਕ ਹੈ। ਮੈਂ ਕਿਹਾ ਜੀ, ਤੁਸੀਂ ਛੱਡ ਦਿਓ ਇਸ ਗੱਲ ਨੂੰ। ਮੈਂ ਉਸ ਮੀਆਂ ਬੀਬੀ ਨੂੰ ਕੰਨੀ ਨਾਲ ਸੁਣਿਆ ਤੇ ਅੱਖਾਂ ਨਾਲ ਦੇਖਿਆ ਹੈ, ਕਿਸ ਤਰ੍ਹਾਂ ਉਹ ਬੋਲਦੇ ਨੇ, ਕਿਸ ਤਰ੍ਹਾਂ ਉਹ ਗੱਲਾਂ ਕਰਦੇ ਨੇ। ਤੇ ਇਹ ਡਰ ਲੱਗ ਰਿਹਾ ਕਿ ਅੰਜੂ ਕੀ ਕੀ ਨਹੀਂ ਸੁਣਦੀ ਹੋਏਗੀ, ਕੀ ਕੀ ਜਰਦੀ ਹੋਣੀ ਇਸ ਵੇਲੇ ਉਹ।
ਅੰਜਲੀ ਬੇਟਾ, ਤੁਹਾਡੀਆਂ ਆਹ ਗੱਲਾਂ ਸੁਣ ਕੇ ਨਾ ਮੇਰੇ ਮਨ ਨੂੰ ਤਸੱਲੀ ਹੋ ਗਈ ਹੈ ਵੀ ਮੇਰੀ ਧੀ ਤੁਹਾਡੇ ਘਰ ਦੁਖੀ ਨਹੀਂ ਰਹਿ ਸਕਦੀ, ਖੁਸ਼ ਰਹੇਗੀ। ਮੇਰਾ ਨਾ ਤੁਸੀਂ ਸਾਰਾ ਬੋਝ ਹਲਕਾ ਕਰ ਦਿੱਤਾ। ਮੇਰੀ ਗੱਲ ਸੁਣੋ ਬੇਟਾ, ਹੁਣ ਉਹਨੂੰ ਕੋਈ ਜਲੀਲ ਨਹੀਂ ਕਰ ਸਕਦਾ। ਉਹ ਘਰੋਂ ਭਰੀ ਪੀਤੀ ਗਈ ਹੈ। ਉਹ ਹੁਣ ਸੇਵਕ ਨੂੰ ਚੰਗੀ ਤਰ੍ਹਾਂ ਸਹੀ ਕਰਕੇ ਹੀ ਆਏਗੀ। ਅੱਗੇ ਤੇ ਉਹਨੂੰ ਟੈਨਸ਼ਨ ਸੀ ਕਿ ਉਹਦਾ ਮਾਂ ਪਿਓ ਉੱਥੇ ਆ, ਕੁਛ ਕਵੇ ਨਾ, ਤੇ ਹੁਣ ਉਹਨੂੰ ਕੋਈ ਡਰ ਨਹੀਂ ਕਿਸੇ ਦਾ। ਉਹ ਜੋ ਕਰਕੇ ਆਏਗੀ ਨਾ, ਸਹੀ ਕਰਕੇ ਆਏਗੀ ਬੇਟਾ।
ਚਲੋ ਮਾਸੀ ਜੀ, ਤੁਹਾਡੀ ਇਸ ਗੱਲ ਨੇ ਤੇ ਮੇਰੀ ਟੈਨਸ਼ਨ ਲਾਹਤੀ, ਨਹੀਂ ਤੇ ਮੈਨੂੰ ਤੇ ਇਸ ਗੱਲ ਦਾ ਬਹੁਤ ਡਰ ਸੀ ਕਿ ਸਾਗਰ ਨੇ ਆ ਕੇ ਬਹੁਤ ਬੋਲਣਾ ਕਿ ਅੰਜੂ ਉੱਥੇ ਕਰਨ ਕੀ ਗਈ।
ਨਹੀਂ ਨਹੀਂ ਬੇਟਾ, ਤੁਸੀਂ ਕੋ ਸਾਰੇ ਡਰ ਮਨ ਚੋਂ ਕੱਢ ਦੋ, ਕੋਈ ਟੈਨਸ਼ਨ ਨਾ ਲਓ। ਚਲੋ ਬੇਟਾ, ਇਹ ਗੱਲਾਂ ਛੱਡੋ, ਤੁਸੀਂ ਮੈਨੂੰ ਇਹ ਦੱਸੋ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਤੇ ਬਹੁਤ ਵਧੀਆ ਰਿਹਾ ਜੀ। ਬਹੁਤ ਵਧੀਆ ਸਫ਼ਰ ਰਿਹਾ।
ਚਲੋ ਅੱਛਾ। ਚਲੋ।
ਨਾਲੇ ਜਿੱਥੇ ਮਾਂ ਪਿਓ ਘਰ ਬੈਠੇ ਹੋਣ ਨਾ, ਬੱਚੇ ਐਸ਼ ਹੀ ਕਰਦੇ ਰਹਿੰਦੇ ਆ। ਸਭ
ਬਿਲਕੁਲ ਬਿਲਕੁਲ।
ਹਾਂਜੀ, ਇਹ ਤਾਂ ਕਿਸੇ ਕਿਸੇ ਨੂੰ ਬੇਟਾ ਸਾਰ ਹੁੰਦੀ ਹੈ ਵੱਡਿਆਂ ਦੀ।
ਤੁਹਾਡਾ ਆਸਰਾ ਸਾਨੂੰ ਬਹੁਤ ਜ਼ਰੂਰੀ ਚਾਹੀਦਾ ਜੇ।
ਵਾਹਿਗੁਰੂ ਦਾ ਆਸਰਾ ਚਾਹੀਦਾ।
ਤੁਹਾਨੂੰ ਮੈਂ ਜਾਣ ਨਹੀਂ ਜੀ ਦੇਣਾ ਵਾ, ਤੁਹਾਨੂੰ ਮੈਂ ਦੱਸ ਦਵਾਂ ਜੀ।
ਠੀਕ ਹੈ ਜੀ।
ਐ ਜੀ, ਇਸ ਘਰ ਨੂੰ ਆਪਣਾ ਹੀ ਘਰ ਸਮਝਣਾ, ਮੈਂ ਹੁਣ ਤੁਹਾਨੂੰ ਉੱਥੋਂ ਨਹੀਂ ਜਾਣ ਦੇਣਾ।
ਹਾਂ, ਉਹ- ਉਹ ਗੱਲ ਤੇ ਬੇਟਾ ਤੁਹਾਡੀ ਠੀਕ ਆ।
ਹਾਂ।
ਮੇਰਾ ਵੀ ਮਨ ਲੱਗਾ, ਪਰ ਤੁਹਾਨੂੰ ਪਤਾ ਮਾਪੇ ਧੀਆਂ ਘਰ ਨਹੀਂ ਰਹਿ ਸਕਦੇ ਹੁੰਦੇ, ਪੁੱਤਰਾਂ ਘਰ ਹੀ ਚੰਗੇ ਲੱਗਦੇ ਆ।
ਨਹੀਂ ਨਹੀਂ,
ਇਹ ਤੁਸੀਂ ਧੀ ਦਾ ਘਰ ਨਾ ਸਮਝੋ, ਇਹ ਤੁਸੀਂ ਪੁੱਤਰ ਦਾ ਘਰ ਹੀ ਸਮਝੋ।
ਇਹ ਤੁਸੀਂ ਬਿਲਕੁਲ, ਤੇ ਅਸੀਂ ਹੁਣ ਆਪਣਾ ਪਿੰਡ ਵਾਲਾ ਘਰ ਵੀ ਠੀਕ ਕਰਵਾਉਣ ਲੱਗੇ ਆ, ਤੁਸੀਂ ਚਾਹੋ ਤੇ ਉੱਥੇ ਰਹਿ ਲੈਣਾ।
ਹਾਂਜੀ।
ਚਲੋ ਬੇਟਾ, ਸ਼ਾਬਾਸ਼ ਏ ਤੁਹਾਡੇ, ਪਰ ਮਾਵਾਂ ਤੇ ਪੁੱਤਰਾਂ ਕੋਲ ਹੀ ਚੰਗੀਆਂ ਲੱਗਦੀਆਂ।
ਨਹੀਂ ਨਹੀਂ, ਇਸ ਤਰ੍ਹਾਂ ਗੱਲ ਨਾ ਕਰੋ, ਤੁਸੀਂ ਵੀ ਸਾਡੀ ਮਾਂ ਹੀ ਹੋ।
ਤੁਹਾਡਾ ਬਹੁਤ ਸੁੱਖ ਸਾਨੂੰ, ਪਰ ਇੱਕ ਇੱਕ ਗੱਲ ਤੁਹਾਡੀ ਚੰਗੀ ਨਹੀਂ ਲੱਗੀ ਮੈਨੂੰ, ਤੁਸੀਂ ਸੇਵਕ ਨੂੰ ਆਪਣਾ ਮੁੰਡਾ ਸਮਝਿਆ, ਸਾਨੂੰ ਆਪਣਾ ਪੁੱਤ ਨਹੀਂ ਸਮਝਿਆ ਤੁਸੀਂ।
ਨਹੀਂ ਨਹੀਂ ਬੇਟਾ, ਇਹ ਤੇ ਗੱਲ ਬਿਲਕੁਲ ਗਲਤ ਹੈ, ਸਮਝਿਆ ਕਿਉਂ ਨਹੀਂ? ਉਹ ਤੇ ਤੁਹਾਨੂੰ ਪਤਾ ਫਿਰ ਸੇਵਕ ਆਪਣੀ ਜਗ੍ਹਾ, ਤੁਸੀਂ ਤੇ ਸਾਗਰ ਆਪਣੀ ਜਗ੍ਹਾ, ਪਰ ਜਿਹੜਾ ਤੁਸੀਂ ਆਪਣੇ ਦਿਲ 'ਚ ਮੇ- ਸਾਡੇ ਲਈ ਜਗ੍ਹਾ ਬਣਾਈ ਹੈ ਨਾ, ਉਹ ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ।
ਤੁਸੀਂ ਸਾਡੀ ਮਾਂ ਹੈਗੇ ਹੋ, ਮਾਂ ਹੀ ਰਹਿਣਾ ਹੁਣ ਤੁਸੀਂ। ਹੁਣ ਤੁਹਾਨੂੰ ਬਸ ਜਾਣ ਨਹੀਂ ਦੇਣਾ ਮੈਂ ਤੁਹਾਨੂੰ ਕਿਸੇ ਤਰੀਕੇ।
ਉਹ ਚਲੋ ਸ਼ਾਬਾਸ਼ ਹੈ ਬੇਟਾ ਤੁਹਾਡੇ, ਸ਼ਾਬਾਸ਼ ਹੈ ਬੇਟਾ, ਸ਼ਾਬਾਸ਼।
ਤੁਸੀਂ ਬਸ ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਤੁਸੀਂ ਤੁਸੀਂ ਇੱਥੇ ਹੀ ਰਹਿਣਾ, ਸਾਡੇ ਕੋਲ ਹੀ ਰਹਿਣਾ, ਭਾਵੇਂ ਅੰਜੂ ਆ ਜਾਏ, ਠੀਕ ਹੈ, ਇੱਥੇ ਹੀ ਰਹਿਣਾ ਤੁਸੀਂ।
ਬਿਲਕੁਲ।
ਠੀਕ।
ਮੈਂ ਤੁਹਾਨੂੰ ਨਹੀਂ ਜੇ ਜਾਣ ਦੇਣਾ, ਆਪਣੇ ਤੋਂ ਵੱਖ ਨਹੀਂ ਹੋਣ ਦੇਣਾ ਤੁਹਾਨੂੰ ਮੈਂ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਥੋੜੀ ਥੋੜੀ ਚਾਹ ਬਣਾ ਕੇ ਲਿਆਵਾਂ।
ਨਹੀਂ ਮਾਸੀ ਜੀ, ਤੁਸੀਂ ਬੈਠੋ ਤੇ।
ਨਹੀਂ ਬੇਟਾ, ਜੇ ਮੈਨੂੰ ਮਾਂ ਕਹਿੰਦੇ ਹੋ ਤੇ ਫਿਰ ਮਾਂ ਦੇ ਹੱਥਾਂ ਦੀ ਚਾਹ ਨਹੀਂ ਪੀਓਗੇ?
ਚਲੋ ਠੀਕ ਆ ਮਾਸੀ ਜੀ, ਤੁਹਾਡੇ ਹੱਥ ਦੀ ਚਾਹ ਪੀਂਦੇ ਫਿਰ ਆਪਾਂ।
ਹਾਂਜੀ ਬੈਠ, ਠੀਕ ਹੈ ਬੇਟਾ।
ਠੀਕ ਹੈ ਜੀ। ਕੁਝ ਅਜੀਬ ਜਿਹਾ ਲੱਗਦਾ ਪਿਆ ਅੱਜ।
ਅਜੀਬ? ਮੈਨੂੰ ਤੇ ਬਹੁਤ ਵਧੀਆ ਲੱਗਦਾ ਪਿਆ।
ਬਹੁਤ ਵਧੀਆ ਤੇ ਮੈਨੂੰ ਵੀ ਲੱਗਦਾ ਪਿਆ। ਅੱਜ ਪਤਾ ਕੀ ਗੱਲ ਹੈਗੀ ਆ, ਮੰਮੀ ਘਰ ਬੈਠੇ ਹੋਏ ਨੇ।
ਹੂੰ ਹੂੰ।
ਅੱਗੇ ਜਦੋਂ ਵੀ ਮੈਂ ਘਰ ਆਉਂਦਾ ਸੀ ਨਾ, ਮੈਨੂੰ ਇੰਨਾ ਮਜ਼ਾ ਨਹੀਂ ਸੀ ਆਉਂਦਾ। ਸਾਗਰ ਕਿੰਨਾ ਕਿਸਮਤ ਵਾਲਾ ਹੈਗਾ,
ਹਾਂ, ਉਹ ਤੇ ਹੈ।
ਉਹਨੂੰ ਕਿੰਨੇ ਸੋਹਣੇ ਚੰਗੇ ਸਹੁਰੇ ਮਿਲੇ ਆ।
ਬਹੁਤ ਵਧੀਆ।
ਹੈ ਇਹੋ ਜਿਹੇ ਮਾਂ ਪਿਓ ਸਾਡੇ ਵੀ ਹੋਣ ਤੇ ਕਿੰਨਾ ਮਜ਼ਾ ਆਵੇ। ਮੇਰੇ ਮਾਪੇ ਤੇ ਨਹੀਂ ਹੈਗੇ, ਇਹਨਾਂ ਨੇ ਮੇਰੇ ਮਾਂ ਪਿਓ ਦੀ ਕਮੀ ਨਾ ਪੂਰੀ ਕਰਤੀ ਆ। ਮੇਰਾ ਦਿਲ ਇੰਨਾ ਖੁਸ਼ ਹੋ ਗਿਆ ਨਾ, ਮੈਂ ਤੁਹਾਨੂੰ ਕੀ ਦੱਸਾਂ, ਜੀ ਕਰਦਾ ਮੈਂ ਇਹ ਹੁਣ ਮੈਨੂੰ ਆਪਣਾ ਘਰ ਅਸਲੀ, ਮੈਨੂੰ ਹੁਣ ਆਪਣਾ ਘਰ ਲੱਗਦਾ ਪਿਆ ਮੈਨੂੰ।
ਬਿਲਕੁਲ।
ਸਾਗਰ ਕਿੰਨਾ ਕਿਸਮਤ ਵਾਲਾ ਹੈਗਾ।
ਜੀ, ਇਹ ਗੱਲ ਤੇ ਬਿਲਕੁਲ ਸਹੀ ਹੈ, ਮਾਂ ਪਿਓ ਨਾਲ ਬਹੁਤ ਰੌਣਕ ਹੁੰਦੀ ਹੈ। ਇਹ ਬੇਵਕੂਫ ਹੈਗਾ ਸੇਵਕ, ਜਿਹਨੇ ਆਪਣੇ ਮਾਂ ਪਿਓ ਨੂੰ ਘਰੋਂ ਕੱਢਤਾ। ਕਲਯੁਗ ਹੈਗਾ ਕਲਯੁਗ, ਬਹੁਤ ਹੀ ਬਦਕਿਸਮਤ ਹੈਗੇ ਆ।
ਨਾ ਸੇਵਕ ਨੂੰ ਤੇ ਨਾ ਉਹਦੀ ਘਰਵਾਲੀ ਨੂੰ ਕਦੀ ਅਕਲ ਆਣੀ ਨਹੀਂ। ਇੰਨੇ ਚੰਗੇ ਮਾਂ ਪਿਓ, ਬਸ ਤੈਨੂੰ ਮੈਂ ਇਹੀ ਕਵਾਂਗਾ ਬਸ।
ਮੈਂ ਕਹਿੰਨੀ ਆ ਮੈਂ ਕਹਿੰਨੀ ਆ ਦੋਨੋਂ ਜਿੰਨੇ ਬੜੇ ਹੀ ਬਦਕਿਸਮਤ ਹੈਗੇ ਆ, ਇੰਨੇ ਚੰਗੇ ਦੇਵਤਾ ਵਰਗੇ ਮਾਂ ਪਿਓ ਨੂੰ ਜਿਨ੍ਹਾਂ ਨੇ ਘਰੋਂ ਕੱਢਤਾ ਹੈ, ਤੇ ਅੰਜੂ ਵਰਗੀ ਭੈਣ।
ਰੱਬ ਦਾ ਰੂਪ।
ਦੇਖੋ ਕੀ ਕਸੂਰ ਸੀ ਅੰਜੂ ਦਾ, ਕਿ ਬਸ ਇੰਨਾ ਕਸੂਰ ਕਿ ਉਹਨੇ ਵਿਆਹ ਕੀਤਾ। ਬਿਜ਼ਨਸ ਦੇ ਵਿੱਚ ਰਿਸ਼ਤੇਦਾਰੀਆਂ ਨਹੀਂ ਪੈਂਦੀਆਂ।
ਕਿ ਛੱਡ ਉਹਦੀ ਗੱਲ ਕੀ ਕਰਨੀ, ਉਹਦੇ ਪੱਲੇ ਤੇ ਅਕਲ ਹੀ ਨਹੀਂ ਹੈਗੀ, ਉਹਨੂੰ ਕੀ ਪਤਾ ਕਿਸੇ ਗੱਲ ਦਾ। ਛੱਡ ਦੇ, ਉਹਦੀ ਗੱਲ ਹੀ ਨਾ ਕਰ ਤੂੰ ਉਹਦੇ ਨਾਲ। ਬਸ ਮਾਸੀ ਚਾਹ ਲਿਆਂਦੀ ਪਈ ਹੈ, ਚਾਹ ਦਾ ਸਵਾਦ ਵੇਖ।
ਤੁਹਾਨੂੰ ਬੜੀ ਚਾਹ ਦੀ ਪਈ ਹੈ।
ਯਾਰ ਮਾਂ ਦਾ ਹੱਥ ਦਾ ਚਾਹ ਪੀਣ ਦਾ ਮਜ਼ਾ ਹੀ ਕੀ ਹੈਗਾ ਮੈਨੂੰ ਪਤਾ ਨਾ।
ਬਿਲਕੁਲ ਬਿਲਕੁਲ।
ਮੈਂ ਬਸ ਮ- ਮਾਂ ਦਾ ਪਿਆਰ ਹੀ ਚਾਹੀਦਾ, ਮਾਂ ਦਾ ਹੱਥ ਦਾ ਚਾਹ ਪੀਂਦੇ ਆਪਾਂ।
ਚਲੋ ਠੀਕ।